ਮੰਗੂ ਵੀ ਤਾਂ ਕੁਛ।
ਹੈ?
ਮੰਗੂ ਵੀ ਇਹ ਤਾਂ ਅਗਰ ਮੈਗੀ ਲੈ ਲਈ ਮੈਂ ਕੋਈ ਫਿਰ ਤਾਂ ਲਊਂਗੀ ਨਹੀਂ।
ਕੇ ਚੱਲਦੀ ਆ ਜਵਾਕਾਂ ਦਾ ਸਾਰਾ ਸਮਾਨ ਚਕਾ
ਕੌਣ ਲਸਕਾਰੇ ਮਾਰ ਕੇ ਚੱਲਦੀ ਹੈ?
ਆ ਬੁੜੀ।
ਓਕੇ, ਕਿਹਨੇ ਕੀਤੀ ਹੈ, ਕਿਵੇਂ ਹੋ ਗਈ ਚੋਰੀ?
ਹੈਲੋ ਗਾਇਸ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਡਾ ਵਲੌਗ ਚੈਨਲ Narinder family vlog। ਤੇ ਅਸੀਂ ਪਰਸੋਂ ਆਏ ਸੀਗੇ ਰਾਤ ਨੂੰ ਤੇ ਅਸੀਂ ਪਟਿਆਲੇ ਆ, ਜਦਕਿ ਸਾਨੂੰ ਪਿੱਛੇ ਤੋਂ ਪਤਾ ਹੀ ਲੱਗ ਗਿਆ ਹੋਊਗਾ। ਤੇ ਹੁਣ ਮੰਮੀ ਨੇ ਪੂਰਾ ਘਰ ਸਾਫ਼ ਕੀਤਾ ਹੈ ਤੇ ਹੁਣ ਮੈਗੀ ਬਣੀ ਹੈ। ਤੇ ਮੰਮੀ ਨੇ ਕੱਪੜੇ ਤਾਂ ਇੱਕ ਜਗ੍ਹਾ ਤੇ ਰੱਖ ਦਿੱਤੇ ਕਿ ਮੈਂ ਕੱਲ੍ਹ ਧੋ ਦੂੰਗੀ। ਤੇ ਮੰਮੀ ਨੇ ਮਤਲਬ ਪਹਿਲਾਂ ਤਾਂ ਇੰਨਾ ਗੰਦਾ ਹੋ ਰੱਖਿਆ ਸੀ, ਹੁਣ ਤੁਸੀਂ ਦੇਖੋਗੇ ਇੰਨਾ ਸੋਹਣਾ ਘਰ ਬਣਾਤਾ ਵੈਸੇ। ਤੇ ਮੰਮੀ ਹੁਣ ਮੈਗੀ ਬਣਾ ਰਹੀ ਸੀ।
ਤੇ ਅਸੀਂ ਤੇ ਆਪਾਂ ਬਣਾਈ ਹੈ ਹੁਣ ਮੈਗੀ, ਕਿਉਂਕਿ ਬਾਈ ਮੈਂ ਦੋ ਦਿਨ ਹੋ ਗਏ ਸਫਾਈ ਕਰਦੀ ਨੂੰ, ਘਰੇ ਇੰਨਾ ਗੰਦ ਪੈ ਰਿਹਾ ਸੀ ਤੇ ਇੰਨਾ ਥੱਕ ਚੁੱਕੀ ਹਾਂ। ਹੁਣ ਮੇਰੇ ਵਿੱਚ ਹਿੰਮਤ ਨਹੀਂ ਸੀਗੀ ਕਿ ਮੈਂ ਖਾਣਾ ਬਣਾ ਲਾਂ। ਸਿਰਫ ਅਜੇ ਅੰਦਰ ਦੀ ਸਫਾਈ ਹੋਈ ਹੈ ਤੇ ਬਾਹਰ ਤੁਸੀਂ ਦੇਖ ਸਕਦੇ ਹੋ ਪੂਰਾ ਬਾਹਰ ਤਾਂ ਹਜੇ ਗੰਦ ਹੀ ਪੈ ਰਿਹਾ ਹੈਗਾ, ਬਾਹਰ ਤਾਂ ਪੂਰਾ ਘੁੰਮਣਾ ਗਾ ਦੇਖੋ, ਤੇ ਸਾਰਾ ਹਜੇ ਸੈੱਟ ਕਰਨ ਵਾਲਾ ਪਿਆ, ਲੇਕਿਨ ਅੰਦਰ ਹੈਗਾ ਗਾ। ਦੇਖੋ ਦਰਵਾਜ਼ੇ ਵਗੈਰਾ ਮੈਂ ਸਾਰੇ ਸਾਫ਼ ਕਰ ਦਿੱਤੇ ਤੇ ਕਿਚਨ ਦੀ ਤੁਸੀਂ ਸੈਟਿੰਗ ਕਰ ਲਈ। ਇਹ ਕਿਚਨ ਇਹ ਨਾ ਪਹਿਲਾਂ ਹਨਾ ਇੱਥੇ ਅਸੀਂ ਨਾ ਇਹਦੇ ਵਿੱਚ ਜਿਵੇਂ ਨੀਚੇ ਉਤਰ ਜਾ, ਦੇਖ ਮੈਗੀ ਦੇ ਚੱਕਰ 'ਚ ਕਿਵੇਂ ਚੜੀ ਉੱਪਰ, ਚੋਟ ਲੱਗ ਗਈ। ਤੇ ਪਹਿਲਾਂ ਨਾ ਇਹਦੇ ਵਿੱਚ ਨਾ ਮੈਂ ਆਲੂ ਪਿਆਜ਼ ਰੱਖ ਦਿੰਦੀ ਸੀ, ਕਿਉਂਕਿ ਅਸੀਂ ਆਉਣੇ ਥੋੜ੍ਹੇ ਦਿਨ ਆ ਹਨਾ, ਪਰ ਇੱਥੇ ਸਾਰੇ ਡੱਬੇ ਹੁੰਦੇ ਸੀ, ਇੰਨੀ ਜਗ੍ਹਾ ਰੋਕ ਲੈਂਦੇ ਸੀ। ਮੈਂ ਕੀ ਕੀਤਾ, ਮੈਂ ਇਹਦੇ ਵਿੱਚ ਹੁਣ ਇਸ ਵਾਰ ਡੱਬੇ ਰੱਖਤੇ ਜੇ ਜ਼ਰੂਰਤ ਸੀਗੀ, ਤੇ ਮੈਂ ਨਾ ਜਿਹੜੇ ਸਬਜ਼ੀ ਕਰਦੇ ਆ, ਮੈਂ ਕਿਹਾ ਇਹ 'ਚ ਆਲੂ ਪਿਆਜ਼ ਸਬਜ਼ੀ ਲਿਆਉਣ ਵਾਲੀ ਹੈ, ਤੇ ਇਹਦੇ ਵਿੱਚ ਪਾ ਕੇ ਰੱਖ ਦੂੰਗੀ। ਤੇ ਪੂਰੀ ਕਿਚਨ ਦੀ ਸਫਾਈ ਕੀਤੀ ਹੈ ਤੇ ਕਿਚਨ ਦੇਖੋ ਸਾਫ਼-ਸਾਫ਼ ਹੋ ਰਹੀ ਹੈਗੀ। ਤੇ ਨਾਲੇ ਪਤਾ ਮੈਨੂੰ ਲੱਗਦਾ ਨਾ ਸਾਡੇ ਘਰੇ ਚੋਰੀ ਹੋ ਗਈ, ਮਤਲਬ ਕਿ ਕਿਹਨੇ ਕੀਤੀ ਹੈ ਦੂਜਿਆਂ ਚੋਰੀ ਜ਼ਰੂਰ, ਕਿਉਂਕਿ ਇੱਥੇ ਨਾ ਬਰਤਨ ਪਏ ਸੀਗੇ ਕਾਫੀ ਸਾਰੇ, ਮਤਲਬ ਕਿ ਕਿਹਨੇ ਕੀਤੀ ਹੈ, ਕਿਵੇਂ ਹੋ ਗਈ ਚੋਰੀ। ਤੇ ਪਰ ਉੱਥੇ ਬਰਤਨ ਪਏ ਸੀ ਕਾਫੀ ਸਾਰੇ, ਵੀ ਮੈਂ ਇੰਨੀ ਸਾਰੇ, ਕਿਉਂਕਿ ਜ਼ਿਆਦੇ ਸੀਗੇ ਬਰਤਨ, ਤੇ ਇੰਨੇ ਵੱਡੇ ਉਹਦੇ ਵਿੱਚ ਭਰ ਕੇ ਮੈਂ ਥੈਲੇ 'ਚ ਨਾ ਇੱਥੇ ਰੱਖ ਗਈ ਸੀਗੀ, ਤੇ ਉਹ ਬਰਤਨ ਹੀ ਗਾਇਬ ਹੋ ਗਏ ਸ਼ਾਇਦ। ਤੇ ਫਿਰ ਉਹ ਤੋਂ ਬਾਅਦ ਇਹ ਸਾਰਾ ਫਰਿੱਜ ਸਾਫ਼ ਕੀਤਾ। ਤੇ ਹੁਣ ਤੁਸੀਂ ਇੱਧਰ ਦਾ ਦੇਖ ਸਕਦੇ ਹੋ, ਇਹ ਵੀ ਹੋ ਗਿਆ, ਇਕੱਲਾ ਬਾਥਰੂਮ ਰਹਿ ਗਿਆ ਪਿੱਛੇ ਵਾਲਾ ਸਾਫ਼ ਕਰਨ ਵਾਲਾ, ਤੇ ਇਹ ਪੂਰਾ ਰੂਮ ਸਾਰਾ ਸਾਫ਼ ਹੋ ਗਿਆ ਤੇ ਦਰਵਾਜ਼ੇ ਹੋ ਗਏ ਹੈ। ਉਸ ਤੋਂ ਬਾਅਦ ਤੁਸੀਂ ਇਹ ਦੇਖ ਸਕਦੇ ਹੋ ਸਾਰੀਆਂ ਬੈੱਡਸ਼ੀਟਾਂ ਵਗੈਰਾ ਚੇਂਜ ਕੀਤੀਆਂ, ਇੱਥੇ ਬੱਚੇ ਬੈਠੇ ਸੀ, ਬੈੱਡਸ਼ੀਟਾਂ ਵਗੈਰਾ ਚੇਂਜ ਕੀਤੀਆਂ। ਤੇ ਇੱਥੇ ਦੇਖ ਲਓ ਤੁਸੀਂ ਸਾਰਾ ਬੈੱਡਸ਼ੀਟ ਵਗੈਰਾ, ਮਤਲਬ ਇਹ ਕੂਲਰ ਪਿਆ ਗਾ, ਕੂਲਰ ਢੱਕਣਾ ਇਸ ਕਰਕੇ ਰੱਖਤਾ, ਉਹ ਥੋੜ੍ਹੇ ਜਿਹੇ ਕੱਪੜੇ ਕੱਢੇ ਉਹਨੂੰ ਸੈੱਟ ਕਰਨਾ। ਇਹ ਅਲਮਾਰੀ 'ਚ ਹਜੇ ਮੈਂ ਇਹੀ ਸਮਾਨ ਰੱਖਿਆ, ਪਹਿਲਾਂ ਇਹ ਸਮਾਨ ਨਾ ਉੱਥੇ ਪਿਆ ਸੀ ਡਰਾਇੰਗ ਰੂਮ 'ਚ, ਮੈਂ ਤੁਹਾਨੂੰ ਦੱਸਦੀ ਹਾਂ, ਇੰਨਾ ਗਾਹ ਜਿਹਾ ਲੱਗਦਾ ਸੀ। ਇੱਕ ਵਾਰੀ ਮੈਂ ਇੱਥੇ ਸੈੱਟ ਕਰਤਾ, ਕਿਉਂਕਿ ਅਲਮਾਰੀ ਦਾ ਉਹ ਖਾ ਗਿਆ ਸੀ, ਘੁਣ ਲੱਗ ਗਿਆ ਸੀ, ਤੇ ਉਹ ਹੁਣ ਮਿਸਤਰੀ ਆਊਗਾ ਇੱਕ ਦੋ ਦਿਨਾਂ ਦੇ ਵਿੱਚ, ਫਿਰ ਠੀਕ ਹੋਊ। ਪਰ ਇੱਕ ਵਾਰੀ ਮੈਂ ਇੱਥੇ ਸੈੱਟ ਕਰਤਾ ਥੋੜ੍ਹਾ ਜਿਹਾ ਵੀ ਵਧੀਆ ਲੱਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਹ ਕੱਪੜੇ ਕੱਢ ਕੇ ਰੱਖੇ ਆ, ਕੁਛ ਕੁਛ ਨਵੇਂ ਕੱਪੜੇ ਇਹਦੇ ਵਿੱਚ, ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ, ਇਹ ਸਾਰੀਆਂ ਉੱਪਰ ਰੱਖ ਕੇ ਹੋਣੀਆਂ ਪੇਟੀ 'ਚ। ਤੇ ਉਸ ਤੋਂ ਬਾਅਦ ਤੁਸੀਂ ਡਰਾਇੰਗ ਰੂਮ ਦੇਖ ਸਕਦੇ ਹੋ। ਪਹਿਲਾਂ ਕੀ ਸੀਗਾ ਪਤਾ ਆ, ਦੇਖੋ ਜਦੋਂ ਵੀ ਚੱਪਲਾਂ ਜੁੱਤੀਆਂ ਕੱਢਦੇ ਆ ਨਾ, ਐਂ ਐਂ ਖੋਲ ਕੇ ਛੱਡ ਕੇ ਜਾਂਦੇ ਆ, ਤੇ ਉਸ ਤੋਂ ਬਾਅਦ ਪਤਾ ਕੀ ਸੀ, ਇੱਥੇ ਪਿਆ ਹੋਇਆ ਸੀ ਪਹਿਲਾਂ ਮੈਂ ਮੰਜਾ ਡਾ ਕੇ ਨਾ ਛੋਟਾ, ਉਹਦੇ ਉੱਪਰ ਰੱਖੇ ਸੀ ਉਹ ਡੱਬੇ, ਹੁਣ ਮੈਂ ਸਾਰੇ ਉੱਥੇ ਸੈੱਟ ਕਰਤੇ ਤੇ ਇਹਨੂੰ ਵੀ ਸੈੱਟ ਕਰਤਾ। ਇਹ ਕੁਛ ਕੁਛ ਕੱਪੜੇ ਨਵੇਂ ਆ ਜਿਹੜੇ ਕਿ ਮੈਂ ਬੈੱਡ ਦੇ ਵਿੱਚ ਸੈੱਟ ਕਰ ਦੂੰਗੀ ਬਾਅਦ ਦੇ ਵਿੱਚ। ਤੇ ਸੋਫੇ ਦਾ ਮੈਂ ਇਹ ਵਾਲਾ ਆਹ ਨਾ ਜਿਹੜਾ ਹੈਗਾ ਸੈੱਟ ਹੈਗਾ, ਇਹ ਸਾਰਾ ਨਵਾਂ ਲੈ ਕੇ ਆਈ ਸੀ ਮੈਂ, ਤੇ ਨਵਾਂ ਲਿਆ ਸੀ ਉੱਥੇ ਦਿੱਲੀ। ਤੇ ਅੱਜ ਹੁਣ ਮੈਂ ਸੋਚਿਆ ਵੀ ਜਦੋਂ ਚਾਰ ਦਿਨ ਘਰੇ ਆਉਣੇ ਆ ਤੇ ਕਿਉਂ ਨਾ ਮਜ਼ੇ ਨਾਲ ਮਜ਼ੇ ਲੈ ਜਾਣ। ਤੇ ਹੁਣ ਦੋ ਦਿਨ ਤਾਂ ਸਫਾਈ ਤੇ ਲੱਗਣਗੇ, ਕੱਲ੍ਹ ਲੱਗ ਗਿਆ, ਅੱਜ ਲੱਗ ਗਿਆ, ਫਿਰ ਉਸ ਤੋਂ ਬਾਅਦ ਹੀ ਇਹ ਜਿਹੜਾ ਹੈਗਾ ਵਧੀਆ ਘਰ ਰਹਿਣ ਦੇ ਲੈ ਕੇ ਉਹ ਫਿਰ ਪੰਦਰਾਂ ਵੀਹ ਦਿਨ ਆਰਾਮ ਨਾਲ ਰੈਸਟ ਕਰਾਂਗੇ। ਤੇ ਇਹ ਸਾਡੀ ਫੋਟੋ ਲੱਗੀ ਹੋਈ ਹੈ, ਦੇਖੋ ਇਹ ਫੋਟੋ ਅਸੀਂ ਨਾ ਮਤਲਬ ਕਿ ਦੀਵਾਲੀ ਸੀਗੀ ਦੋ ਤਿੰਨ ਸਾਲ ਪਹਿਲਾਂ, ਨਿਮਰ ਛੋਟੀ ਜਿਹੀ ਦੇਖੋ ਉਦੋਂ ਬਣਾ ਲਗਵਾਈ ਸੀਗੀ ਫੋਟੋ ਇਹ। ਤੇ ਉਸ ਟਾਈਮ 'ਤੇ ਪਤਾ ਕੀ ਹੋਇਆ, ਫਿਰ ਇਹ ਫੋਟੋ ਨੂੰ ਦੇਖ ਕੇ ਉਹਨਾਂ ਨੇ ਨਾ ਬਾਹਰ ਲਾ ਲਈ ਸੀਗੀ ਜਿਹੜੇ ਸਟੂਡੀਓ ਵਾਲੇ ਆ, ਤੇ ਕਹਿੰਦੇ ਸਾਡੇ ਕੋਲ ਇੰਨੇ ਆਰਡਰ ਆਏ ਇਹੀ ਸਟਾਈਲ ਦੇ। ਤੇ ਹੁਣ ਮੇਰੇ ਕੋਲ ਦੋ ਤਿੰਨ ਸਟਾਈਲ ਹੋਰ ਨੇ, ਤੇ ਉਹ ਵੀ ਮੈਂ ਟਰਾਈ ਕਰਦੀ ਹਾਂ ਵੀ ਅਸੀਂ ਜਲਦੀ ਫੋਟੋ 'ਚ ਵੀ ਬਣਵਾ ਲਈਏ। ਤੇ ਉਸ ਤੋਂ ਬਾਅਦ ਦੇਖੋ ਉਧਰ ਉਧਰ ਦੇਖੀ ਚੋਰ ਚੋਰ ਪੈ ਗਏ, ਚੋਰ ਮੈਗੀ ਚੋਰ, ਮੈਗੀ ਚੋਰ, ਇਹ ਤਾਂ ਵੇਟ ਨਹੀਂ ਹੋ ਰਿਹਾ ਜਲਦੀ।
ਚੋਰ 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 ਚੋਰ।
ਤੇ ਹੁਣ ਆਪਾਂ ਕਰਦੇ ਖਾਣੇ ਹੈਗੇ ਮੈਗੀ ਤੇ ਥੋੜਾ ਕਰਦੇ ਇੰਜੋਏ। ਉਸ ਤੋਂ ਬਾਅਦ ਮੈਂ ਉੱਪਰ ਜਾਊਂਗੀ, ਉੱਪਰ ਦੀ ਸਫਾਈ ਰਹਿ ਗਈ ਤੇ ਅੱਜ ਹੋ ਹੀ ਜਾਊ ਖਤਮ ਲਗਭਗ। ਤੇ ਕੱਲ ਅਸੀਂ ਰਾਸ਼ਨ ਲੈ ਕੇ ਆਏ ਤੇ ਪਤਾ ਸਾਰਾ ਰਾਸ਼ਨ ਨਾ ਉਹ ਮਤਲਬ ਸੱਤ ਅੱਠ ਕਿਲੋ ਵੇਟ ਸੀ ਸਾਰਾ, ਉਹ ਪਿੰਦਰ ਨੇ ਚੱਕਿਆ। ਮੇਰੇ ਪੁੱਤ ਨੇ ਵੱਡੇ ਹੋਣ ਦੀ ਪੂਰੀ ਭੂਮਿਕਾ ਨਿਭਾਈ ਕਿ ਪਾਪਾ ਹੈ ਨਹੀਂਗੇ, ਕਿਉਂਕਿ ਨਰਿੰਦਰ ਤਾਂ ਆਇਆ ਨਹੀਂਗਾ ਤੇ ਬਾਈਕ ਤੇ ਫਿਰ ਜੇ ਗਏ ਨਹੀਂ ਅਸੀਂ, ਤੁਰ ਕੇ ਗਏ ਸੀ। ਪਰ ਉਹ ਪਿੰਦਰ ਕਹਿੰਦਾ ਮੰਮਾ ਛੱਡ। ਤੇ ਇੱਕ ਗੱਲ ਹੋਰ ਦੱਸਾਂ, ਕੱਲ ਆਏ ਸੀ ਪਤਾ ਹਨੇਰਾ ਹੋ ਗਿਆ ਸੀ ਕਾਫੀ, ਸਾਢੇ ਅੱਠ ਨੌ ਵਜੇ ਸੀ। ਇਸ ਕਰਕੇ ਅਸੀਂ ਕੀ ਕੀਤਾ ਨਾ, ਮੈਂ ਬਲੌਗ ਨਹੀਂ ਬਣਾਇਆ ਹੈਗਾ ਗਾ। ਤੇ ਉੱਥੇ ਜਦੋਂ ਆਟੋ ਲਿਆ ਨਾ, ਉਪਿੰਦਰ ਨੇ ਪਤਾ ਕੀ ਕੀਤਾ, ਬਾਹਲੀ ਸਿਆਣਪ ਦਿਖਾਈ। ਉਪਿੰਦਰ ਨੇ ਨਾ ਬਾਹਰ ਜਾ ਕੇ ਨਾ ਆਟੋ ਦੇ ਅੰਕਲ ਖੜੇ ਤੇ ਇਹਨੇ ਸਾਈਡ ਤੋਂ ਨਾ ਫੋਟੋ ਕਲਿੱਕ ਕਰਤੀ ਉਹਦੇ ਨੰਬਰ ਦੀ ਤੇ ਨਾਲੇ ਅੰਕਲ ਦੀ ਡਰਾਈਵਰ ਦੀ, ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਿਆ। ਤੇ ਫਿਰ ਉਹਦੇ ਵਿੱਚ ਬੈਠ ਕੇ, ਕਿਉਂਕਿ ਇਹ ਚੀਜ਼ ਹੋਣੀ ਵੀ ਚਾਹੀਦੀ ਹੈ, ਸਾਨੂੰ ਬੱਚਿਆਂ ਨੂੰ ਦੱਸਣੀ ਵੀ ਚਾਹੀਦੀ ਹੈ। ਵੈਸੇ ਵੀ ਇੱਕ ਕੋਈ ਵੀ ਨਾਰਮਲ ਬੰਦਾ ਵੀ ਜਾਂਦਾ, ਸਾਨੂੰ ਆਪਣੇ ਜਿਸ ਵੀ ਅਸੀਂ ਜਦੋਂ ਇਕੱਲੇ ਹੁੰਦੇ ਹਾਂ, ਹਨੇਰਾ ਹੋ ਜਾਂਦਾ ਜਾਂ ਸਾਨੂੰ ਲੱਗਦਾ ਵੀ ਹਾਂ ਕੋਈ ਸੁੰਨਾ ਰਸਤਾ, ਤਾਂ ਸਾਨੂੰ। ਤੇ ਗਾਈਜ਼ ਇੱਧਰ ਆਪਾਂ ਕਰ ਰਹੇ ਹਾਂ Maggi Enjoy.
ਗਾਇਸ, you tasted?
ਆਪਾਂ ਲਾ ਲਏ ਨੀਚੇ ਹੀ ਡੇਰੇ, ਕਿਉਂਕਿ
ਬੈੱਡ ਤੇ ਗੰਦਾ
ਨੀਚੇ ਹੀ ਵਧੀਆ ਲੱਗਦਾ
ਚਾਦਰ ਤੇ ਵਧੀਆ ਵੀ ਲੱਗਦਾ ਵੈਸੇ।
ਹੋ ਜਾਊਗਾ।
ਤੇ ਆਹ ਦੇਖ ਕਿਵੇਂ ਉਪਿੰਦਰ ਚੋਰੀ ਕਰ ਰਿਹਾ ਮੰਮਾ ਦੀ ਮੈਗੀ ਹੈ, ਐਨੇ ਐਨੇ ਪਾਤੀ, ਮੈਂ ਤਾਂ ਥੋੜੀ ਜਿਹੀ ਰੱਖੀ ਹੈ ਫਿਰ ਵੀ।
ਨਾ। ਕਿੱਥੇ ਕਿੱਥੇ ਚੋਰੀ?
ਹੋਰ ਕੀ। ਤੇ ਫਿਰ ਕੀ ਹੋਇਆ ਨਾ, ਹੁਣ ਮੈਗੀ ਇੰਜੋਏ ਕਰਦੇ ਆਂਗੇ। ਮੈਗੀ ਬਣੀ ਬਹੁਤ ਘੈਂਟ ਆ। ਮੈਂ ਵੀ ਬਟਰ ਬੁਟਰ ਲੈ ਕੇ ਆਈ ਸੀ ਪੂਰਾ ਕੱਲ੍ਹ, ਤੇ ਬਟਰ ਬੁਟਰ ਪਾ ਕੇ, ਕਿਉਂਕਿ ਬੱਚੇ ਕਹਿੰਦੇ ਭੁੱਖ ਲੱਗੀ ਹੈ ਮੰਮਾ।
ਪੂਰਾ ਪੂਰਾ ਇੰਨਾ ਵੱਡਾ ਬਟਰ ਸੀ।
ਤੇ ਮੈਂ ਆਟਾ ਵੈਸੇ ਗੁੰਨ ਰੱਖਿਆ, ਫਿਰ ਰੋਟੀ ਥੋੜ੍ਹਾ ਰੁੱਕ ਕੇ ਬਣਾ ਲਾਂਗੇ। ਮੈਂ ਕਿਹਾ ਚਲੋ ਇੱਕ ਵਾਰ ਜਲਦੀ ਵਾਲਾ ਕੰਮ ਕਰਦਾ, ਕਿਉਂਕਿ ਮੇਰੀ ਸਫਾਈ ਹੋ ਜੂਗੀ।
ਮੈਗੀ। ਗਾਇਸ, ਜਿਹਨੂੰ ਵੀ ਮੈਗੀ ਪਸੰਦ ਆ ਉਹ ਸਬਸਕ੍ਰਾਈਬ ਕਰ ਦੇ, ਸ਼ੇਅਰ ਕਰ ਦੇ ਤੇ ਲਾਈਕ ਕਰ ਦੇ। ਸਬਸਕ੍ਰਾਈਬ ਦਾ ਸਬਸਕ੍ਰਾਈਬ ਪਰ ਹਾਂ, ਤੇ ਉਹ ਜੋ ਬਟਨ ਆ ਨਾ, ਉਹਨੂੰ ਆਈ ਰੱਖਿਓ, ਕੁਛ ਹਿਲਾ ਨਾ ਦਿਓ।
ਨਿਮਰਤ ਨੂੰ ਤਾਂ ਬਹੁਤ ਪਸੰਦ ਆ ਬਣਦਾ, ਤੇ ਨਾਲ ਮੈਗੀ ਖਾ ਲਓ। ਹਿਲਾ ਨਾ ਦਿਓ ਕੁਛ। ਹਾਂ ਹਾਂ, ਕਿਹੋ ਜਿਹੀ ਬਣੀ ਆ?
ਗਾਇਸ, ਖਾਓ ਆ
ਭੁੱਖਿਓ ਕਿਹੋ ਜਿਹੀ ਬਣੀ ਆ? ਟੇਸਟੀ। ਹੁਣ ਨਿਮਰਤ ਨੂੰ ਨਵਾਉਣਾ, ਉਪਿੰਦਰ ਲਿਆ ਨਹਾ ਤੇ ਪਾਣੀ ਗਰਮ ਲਾਤਾ ਸੀ, ਹੁਣ ਨਿਮਰਤ ਨਹਾਊਗੀ।
ਝੂਠਾ।
ਇਹ ਚੋਰੀ ਕਰਦਾ।
ਅਮਾ ਹੁਣ ਦੇਖ ਲਓ ਚੋਰ, ਮੈਗੀ ਚੋਰ ਕੌਣ ਆ ਹੁਣ?
ਹਾਂ, ਇੱਧਰ ਮੂੰਹ ਕਰ ਲੈ, ਇਹਨਾਂ ਦੀ ਇਹੀ ਲੜਾਈ ਹੁੰਦੀ ਹੈ ਕੋਈ।
ਇਹਨੇ ਪਹਿਲਾਂ ਇੱਕ ਉੱਥੇ ਖਾ ਲਿਆ ਉੱਲੂ ਲੁੱਕਾ। ਗਾਇਸ, ਉੱਥੇ ਨਾ ਮੇਰੇ ਐਂ ਪਈ
ਚੰਗਾ ਰਹਿਣ ਦੇ।
ਤੇ ਅਸੀਂ ਇੱਧਰ ਟੂਰ ਘਰ ਤੁਹਾਨੂੰ ਬਾਲੀ ਚਲਾਕ ਆ।
ਹੂੰ ਤੇ ਚਲੋ ਆਪਾਂ ਕਰਦੇ ਹਾਂ ਮੈਗੀ ਇੰਜੋਏ।
ਇੰਜੋਏ।
ਜਿਹਨੇ ਜਿਹਨੇ ਖਾਣੀ ਹੈ ਜਲਦੀ ਜਲਦੀ ਪਹੁੰਚ ਜਾਓ।
ਮਮਾ ਮੈਨੂੰ ਇਹ ਦੇ ਦੋ, ਮੈਨੂੰ ਉਹ ਦੇ ਦੋ।
ਮੈਂ ਦੇ ਦੇ, ਵਧੀਆ ਦੇ ਦੇ।
ਅਰੇ ਸਪੂਨ ਮੈਂ ਫੋਰਕ ਮੈਨੂੰ ਦੇ ਦੇ, ਸਪੂਨ ਲੈ ਲਾ।
ਸਪੂਨ ਕਹਿੰਦੀ ਆ। ਤੈਨੂੰ ਲੱਗਿਆ ਮੈਗੀ ਐ ਸਿਆਣਾ ਵਾ
ਨਹੀਂ ਦੇ। ਹੂੰ।
मैगी तो आई ही दे दूंगी। मंगू भी तो कुछ मंगू भी ये तो अगर मैगी ले ली मैं कुछ फिर तो लूंगी नहीं
ਹੈ।
ਚੰਗਾ ਦੇ ਦੇ।
ਹਾਂ ਸਹੀ ਹੈ। ਕੀ
ਜੋ ਚਾਹੀਦਾ ਬੋਲ ਬੋਲ। ਹਾਂ,
ना।
ਨਾ
पास्ता देने वाला है अपना।
ਹਾਂ ਖਾਲੀ ਆ ਪਰਸ, ਕਹਿੰਦੀ ਲੈਣਾ ਦੇਣਾ ਪਰ ਖਾਲੀ ਆ।
ਦੇ ਦੂ।
शुक्र पहला दोस्तों बनना देख के ज़्यादा फायदा हो जाता।
ਹੋਰ ਰਾਤ ਕੱਲ ਪਾਪਾ ਨੂੰ ਕੀ ਕਹਿੰਦੇ ਸੀ ਵੀ ਪਾਪਾ ਆਜੋ ਆਜੋ ਆਜੋ, ਪਾਪਾ ਕੀ ਕਹਿੰਦੇ ਸੀ? ਕੀ ਕਹਿੰਦੇ ਸੀ ਪਾਪਾ?
ਪਾਪਾ ਰਾਤ ਕਹਿ ਰਹੇ ਸੀ, ਅਸੀਂ ਪੁੱਛਦੇ ਸੀ ਤੁਸੀਂ ਹੋਲੀ ਤੇ ਆਉਂਗੇ, ਇੱਕ ਦਿਨ ਇੱਕ ਦੋ ਦਿਨ ਖੇਡ ਲਿਓ ਸਾਡੇ ਨਾਲ। ਪਾਪਾ ਨੇ ਕਿਹਾ ਮੈਂ ਤਾਂ ਲੜਾਕੂ ਹਾਂ, ਮੈਂ ਕੀ ਕਰਨਾ ਹੈ। ਮੈਂ ਕਿਹਾ ਫਿਰ ਅਸ- ਅਸ- ਅਸੀਂ ਤੁਹਾਡੇ ਹੀ ਬੱਚੇ ਹਾਂ, ਹੋਰ ਕਿਸੇ ਦੇ ਥੋੜਾ ਹੋਏ ਅਸੀਂ ਬੱਚੇ। ਹੋਰ ਕਿ ਤੁਸੀਂ ਮੰਮੀ ਦੇ ਚੱਲੇ ਹੋ, ਪਾਪਾ ਦੇ ਹੈ ਨਹੀਂ, ਪਾਪਾ ਦੇ ਕੰਨ ਤੁਸੀਂ ਭਰਦੇ ਨਹੀਂ, ਮੰਮੀ ਮੰਮੀ ਭਰ ਕੇ ਭੇਜਦੀ।
ਹਾਂ ਅੱਛਾ, ਫਿਰ ਕੀ ਕਹਿੰਦੇ? ਤੂੰ ਕੀ ਕਹਤਾ ਵੀ ਪਾਪਾ ਸੀ ਕਿਹਦੇ ਬੱਚੇ ਆ?
ਮੈਂ ਕਿਹਾ ਕਿ ਹੁਣ ਤੁਹਾਡੇ ਹੀ ਬੱਚੇ ਹਾਂ, ਹੋਰ ਕਿਸੇ ਦੇ ਥੋੜਾ ਬੱਚੇ ਹਾਂ।
ਆਜੋ ਹੈ। ਤੇ ਪਰ ਹੋਰ ਵੀ ਕਿਹਾ ਸੀ ਤੂੰ ਵੀ ਪਾਪਾ ਲੜਿਓ ਨਾ ਕਿਵੇਂ?
ਅਸੀਂ ਕਿਹਾ ਪਾਪਾ ਲੜ ਲਿਓ ਬਟ ਹੋਲੀ ਦੇ ਦਿਨ ਨਾ ਲੜਿਓ।
ਫਿਰ ਪਾਪਾ ਕਹਿੰਦੇ ਕਹਿੰਦੇ ਮੈਂ ਹੀ ਲੜਾਕਾ ਤੁਹਾਡੇ ਲਈ।
ਹਾਂ ਮੈਂ ਕਿਹਾ ਕੱਲ ਦੇਖੋ
ਹਾਂ ਸਹੀ ਹੈ।
ਮਾਂ ਨੂੰ ਆਪਣੀ ਨੂੰ ਕੁਝ ਨਹੀਂ ਕਹਿੰਦੇ।
ਹੈ
ਕੱਲ
ਕੀ ਕਹਿਣਾ ਸੀ ਉਪਿੰਦਰ?
ਪਾਪਾ ਕਹਿੰਦੇ ਮੈਂ ਮੈਂ ਹੀ ਲੜਾਕਾ, ਤੁਹਾਡੀ ਮਾਂ ਤਾਂ ਲੜਦੀ ਨਹੀਂ ਤੁਹਾਡੇ ਨਾਲ।
ਕਹਿੰਦੇ ਮਾਂ ਦੇ ਗੀਗੇ ਬਣ ਜਾਂਦੇ ਹੋ ਨਾ।
ਹਾਂ, ਮੇਰੇ ਵੀ।
ਕਹਿੰਦੇ ਮਾਂ ਕੋਲੇ ਦੇਖੋ ਕਿਵੇਂ ਖੁਸ਼ ਆਏ, ਕਹਿੰਦੇ ਸੀ ਪਾਪਾ ਅੱਜ।
ਹਾਂ,
ਕਹਿੰਦੇ ਦੇਖੋ ਮਾਂ ਕੋਲੇ ਕਿਵੇਂ ਖੁਸ਼ ਆ।
ਖੁਸ਼ੀ ਹੋਵਾਂਗੇ ਮਾਂ ਕੋਲ।
ਮਾਤਾ ਨਹੀਂ ਲੜਦੀ ਤੁਹਾਡੇ ਨਾਲ, ਮੈਂ ਹੀ ਲੜਦਾ।
ਹਾਂ
ਫਿਰ ਮੈਨੂੰ ਨਾ ਬੁਲਾਇਓ।
ਹੋਰ ਅੱਜ ਇਹ ਤੇ ਬਾਲ ਕਾਸੇ ਦੇ ਵਿੱਚ ਵੱਜੂ, ਜੇ ਵੱਜੀ ਤਾਂ ਭੰਨੂ ਫੜ ਕੇ ਤੈਨੂੰ ਬਾਲ ਲਾ ਲਈ।
ਜਨਾ ਵੱਜੀ।
ਕੀ ਕਹਿੰਦਾ ਸੀ ਰਾਹ 'ਚ ਹੁਣ ਆਪਾਂ ਜਦੋਂ ਆਹ ਲੈ ਕੇ ਆਏ ਤੂੰ ਆਟਾ, ਕੀ ਬੋਲਦਾ ਸੀਗਾ ਮੰਮਾ ਨੂੰ?
ਕੁਝ ਨਹੀਂ।
ਦੱਸੋ ਮੈਨੂੰ।
ਮੈਂ ਤਾਂ ਕਹਿੰਦਾ ਆਪਣੀ ਦੇਖੋ ਕਿੰਨਾ ਲਸ਼ਕਾਰੇ ਜਿਹਾ ਮਾਰ ਕੇ ਚੱਲਦੀ ਹੈ, ਜਵਾਕਾਂ ਨੂੰ ਸਾਰਾ ਸਮਾਨ ਚਕਾ ਲਈ।
ਕੌਣ ਲਸਕਾਰੇ ਮਾਰ ਕੇ ਚੱਲਦੀ ਹੈ?
ਆਹ ਬੁੜੀ।
ਆਹ ਬੁੜੀ ਐ ਬਸ਼ਰਮਾ, ਪੈਸੇ ਆਪ ਰੱਖੀ ਬੈਠਾ।
ਹਾਂ।
ਕਿਉਂ ਏਟੀਐਮ ਚੋਂ ਪੈਸੇ ਕਢਵਾ ਕੇ ਲਿਆਏ? ਪੈਸੇ ਸਾਡੇ ਕੋਲ ਹੈ ਨਹੀਂ ਸੀਗੇ ਤੇ ਪੈਸੇ ਕਢਵਾ।
ਹੈਂ, ਪੰਦਰਾਂ ਸੌ ਤੋਂ ਚਾਰ ਸੌ ਉਹਦਾ ਸੌ ਪਾਉਣ ਦੇ ਤੇ ਨਾ।
ਹਾਂ ਹਟਵਾ।
ਠੀਕ ਆ, ਮੁੜੇ ਨਹੀਂ ਅੰਮਾ।
ਤੇ ਉਪਿੰਦਰ ਲਿਆ ਕੇ ਦਿੱਤੀ ਮੈਂ ਗੁਆਂਢੀਆਂ ਦੀ ਕਿਤਾਬ ਕੁੜੀ ਦੀ, ਕਿਉਂਕਿ ਇਹ ਪੰਜਾਬੀ ਪੜ੍ਹ ਲੈਂਦਾ ਤੇ ਮੈਂ ਕਿਹਾ ਇਹ ਪੰਜਾਬੀ ਪੜ੍ਹ ਲੂਗਾ। ਤੇ ਆਪਾਂ ਲੈ ਕੇ ਆਏ ਨਾਲ ਆਟਾ ਤੇ ਘਰ ਦੀ ਪੂਰੀ ਸਫਾਈ ਹੋ ਗਈ, ਘਰ ਹੋ ਗਿਆ ਸੋਹਣਾ ਸੋਹਣਾ। ਹੁਣ ਹੁਣ ਥੋੜ੍ਹੀ ਜਿਹੀ ਸ਼ਾਂਤੀ ਹੈ। ਤੇ ਹੁਣ ਮੈਂ ਕਹਿੰਦੀ ਹਾਂ ਚਾਹ ਬਣਾ ਦੇ ਘੁੱਟ ਕੇ ਮੈਨੂੰ, ਚਾਹ ਬਣਾ ਦੇ।
ਸੁਣਦਾ ਤੈਨੂੰ? ਚਾਹ ਬਣਾ ਦੇ, ਚਾਹ ਬਣਾ ਕੇ ਦੇਂਗਾ?
ਦੋ ਹਜ਼ਾਰ ਰੁਪਇਆ। ਦੋ ਹਜ਼ਾਰ ਤੋਂ ਘੱਟ ਆ।
ਦੇਖ ਦੇਖ ਦੇਖ, ਹੋ ਗਿਆ, ਹੋ ਗਿਆ, ਸ਼ੁਰੂ ਸ਼ੁਰੂ ਹੋ ਗਿਆ, ਹੋ ਗਿਆ, ਹੋ ਗਿਆ, ਹਟ ਜਾ।
ਅਰੇ ਪਾਰਟੀ ਹੋ
ਓਏ ਮਾਰਨਾ ਤੂੰ ਚਾਹ ਬਣਾ ਦੇ ਮੈਨੂੰ ਘੁੱਟ ਕਾ।
ਮਾਰ।
ਓਏ ਆ ਕੀ ਕਰੀ ਜਾਂਦੇ ਹੋ? ਓਏ ਨਿਕਲੇ ਇੱਧਰ ਬਾਹਰ। ਕਿਵੇਂ ਵੜ ਕੇ ਬੈਠੇ ਅਲਮਾਰੀਆਂ 'ਚ। ਅਲਮਾਰੀ ਪੂਰੀ ਹਜੇ ਕੰਮ ਪਿਆ ਗਾ ਕਰਵਾਉਣ ਵਾਲਾ ਸਾਰਾ ਉਹ ਹੋ ਰਿਹਾ ਨਾ। ਤੇ ਫਿਰ ਮੈਂ ਡੱਬੇ ਇੱਕ ਵਾਰੀ ਬਕਸੇ ਹੀ ਰੱਖਤੇ ਤੇ ਇਹਨਾਂ ਨੂੰ ਲੱਗ ਰਹੀਆਂ ਮੌਜਾਂ, ਬਸ ਇੱਥੇ ਵੜ ਜਾਂਦੇ ਆ ਰਜਾਈ ਤੇ। ਓਏ ਬੱਚਿਓ ਬਾਹਰ ਨਿਕਲੋ, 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 ਨਿਕਲੋ ਜਲਦੀ।
ਹੁਣ ਤਾਂ ਜਮਾਨੇ ਨਿਕਲਦੇ ਆ।
ਚੰਗਾ ਮੈਨੂੰ ਕੀ ਹੈ, ਪੈ ਜਾਓ ਇੱਥੇ, ਪੈ ਜਾਓਗੇ?
ਹਾਂ,
ਠੀਕ ਹੈ, ਠੀਕ ਹੈ। ਤੇ ਗਾਈ ਆਪਾਂ ਹੁਣੇ ਗਏ ਸੀ ਫਿਰ ਮਾਰਕੀਟ, ਸਬਜ਼ੀ ਲੈ ਕੇ ਆਏ।
ਤੇ ਵੀ ਰਿਕਾਰਡ ਹੋ ਗਿਆ।
ਸਬਜ਼ੀ ਮੰਡੀ ਲੱਗਦੀ ਹੈ ਸੋਮਵਾਰ ਨੂੰ ਨੇੜੇ, ਤੇ ਸਬਜ਼ੀ ਮੰਡੀ ਗਏ ਤੇ ਸਬਜ਼ੀ ਲੈ ਕੇ ਆਏ ਮੈਂ ਤੇ ਉਪਿੰਦਰ। ਹੁਣੇ ਆ ਕੇ ਖਾਣਾ ਖਾਧਾ ਤੇ ਖਾਣੇ ਦੇ ਵਿੱਚ ਅੱਜ ਕੁਛ ਨਹੀਂ, ਬਸ ਨਮਕ ਮਿਰਚ ਦੇ ਪਰਾਂਠੇ ਬਣਾਏ ਤੇ ਨਾਲ ਬਟਰ ਸੀਗਾ ਤੇ ਬਸ ਉਹੀ ਖਾਧੇ, ਕਿਉਂਕਿ ਇੰਨੀ ਥੱਕੀ ਪਈ ਆ ਮੈਂ, ਬਹੁਤ ਜ਼ਿਆਦਾ ਥੱਕ ਗਈ। ਸਾਰਾ ਦਿਨ ਕੰਮ ਕਰਕੇ। ਸਫਾਈ ਬਹੁਤ ਵੱਡਾ ਘਰ ਹੈਗਾ, ਉੱਪਰ ਨੀਚੇ ਹੈ ਨਾ ਕਿੰਨਾ ਹੋ ਜਾਂਦਾ ਗਾ। ਤੇ ਨੀਚੇ ਤਾਂ ਕੱਲ੍ਹ ਹੋ ਗਿਆ ਸੀ ਚਲੋ ਰੂਮ ਰੂਮ ਦਾ, ਲੇਕਿਨ ਅੱਜ ਉੱਪਰ ਤੋਂ ਕੀਤਾ ਸਾਰਾ, ਬਾਹਰੋਂ ਕੀਤਾ, ਸਾਰੇ ਸ਼ੀਸ਼ੇ ਸਾਫ਼ ਕੀਤੇ ਤੇ ਉਹਨਾਂ ਚੀਜ਼ਾਂ ਤੇ ਕਾਫੀ ਮਿਹਨਤ ਲੱਗਦੀ ਹੈ। ਬਾਥਰੂਮ ਸਾਫ਼ ਕੀਤੇ ਮੇਨ ਗੱਲ, ਤੇ ਸਾਰੇ ਪੂਰਾ ਚਕਾਚਕ ਕਰਦੀ ਹੈ ਹੁਣ ਘਰ। ਤੇ ਹੁਣ ਆਰਾਮ ਦੇ ਨਾਲ ਬੈਠਾਂਗੇ ਤੇ ਸ਼ਾਂਤੀ ਦੇ ਨਾਲ ਵੀਹ ਦਿਨ ਕੱਟਾਂਗੇ ਸ਼ਾਂਤੀ ਨਾਲ, ਮਜ਼ੇ ਨਾਲ। ਤੇ ਆਪਣੇ ਘਰੇ ਰਹਿਣ ਦਾ ਵੈਸੇ ਮਜ਼ਾ ਹੀ ਅੱਡ ਹੈਗਾ। ਆਪਾਂ ਕਿਤੇ ਵੀ ਰਹਿ ਲਈਏ ਨਾ, ਕਿੰਨੀ ਵੀ ਸਫਾਈ ਕਰ ਲਈਏ, ਪਰ ਉਹ ਮਜ਼ਾ ਅਲੱਗ ਹੀ ਹੈਗਾ ਆਪਣੇ ਘਰੇ। ਤੇ ਸੋ ਹੁਣ ਪੂਰਾ ਫੁੱਲ ਮਜ਼ੇ ਹੋ ਹੋਏ ਆ ਤੇ ਖਾਣਾ ਆਪਾਂ ਖਾ ਲਿਆ ਤੇ ਲੇਕਿਨ ਅਜੇ ਟਾਈਮ ਹੋਇਆ ਪੌਣੇ ਅੱਠ,
Control, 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 control.
ਤੇ ਕਿਉਂਕਿ ਭੁੱਖ ਲੱਗੀ ਸੀ। ਅੱਜ ਅਸੀਂ ਨਾ ਦੁਪਹਿਰੇ ਨਹੀਂ ਖਾਣਾ ਖਾਧਾ ਸੀਗਾ ਤੇ ਇਸ ਕਰਕੇ ਨਾ ਫਿਰ ਮੈਨੂੰ ਭੁੱਖ ਲੱਗੀ ਸੀ। ਫਿਰ ਮੈਂ ਜਦੋਂ ਸਬਜ਼ੀ ਲੈਣ ਗਈ ਨਾ, ਫਿਰ ਮੈਂ ਸੋਚਿਆ ਪਹਿਲਾਂ ਖਾਣਾ ਖਾ ਕੇ ਫਿਰ ਚੱਲਦੇ ਹਾਂ, ਨਾਲ ਤਾਂ ਥੋੜ੍ਹੀ ਜਿਹੀ ਸੈਰ ਹੋਈ, ਨਾਲ ਸਬਜ਼ੀ ਲਿਆਵਾਂਗੇ। ਤੇ ਫਿਰ ਖਾਣਾ ਖਾ ਕੇ ਫਿਰ ਅਸੀਂ ਗਏ ਤੇ ਹੁਣ ਹੋ ਗਏ ਬਸ ਪੌਣੇ ਅੱਠ ਤੇ ਜਲਦੀ ਸੌਂਦੇ ਹਾਂ, ਕਿਉਂਕਿ ਸੁਬਾਹ ਪਿਆ ਕੱਪੜਿਆਂ ਦਾ ਢੇਰ ਐਡਾ ਵੱਡਾ ਲੱਗਿਆ, ਸਾਰੀਆਂ ਬੈੱਡ ਸ਼ੀਟਾਂ ਚੇਂਜ ਕਰਕੇ। ਤੇ ਵਿਆਹ ਤੇ ਗਏ ਸੀ, ਕੁਛ ਕੁਛ ਉਹ ਕੱਪੜੇ ਪਏ ਸੀ ਪਹਿਲਾਂ ਦੇ, ਹੋਰ ਪਤਾ ਨਹੀਂ ਕਿਹੜੇ ਕਿਹੜੇ ਚੱਕ ਕੇ ਮੈਂ ਤਾਂ ਸਾਰੇ ਇਕੱਠੇ ਕਰ ਲਏ ਇੱਕ ਵਾਰੀ, ਸਾਰੇ ਧੋਤੇ ਜਾਣਗੇ। ਤੇ ਹੁਣ ਢੇਰ ਲੱਗਿਆ ਪਿਆ ਤੇ ਦੇਖਣ ਨੂੰ ਜੀ ਵੀ ਨਹੀਂ ਕਰਦਾ, ਬਸ ਹੁਣ ਤਾਂ ਸੁਬਹ ਹੀ ਦੇਖੂੰਗੀ। ਤੇ ਇਸ ਨਾਲ ਹੀ ਆਪਾਂ ਅੱਜ ਦੇ ਬਲੌਗ ਦਾ ਕਰਦੇ ਆ ਐਂਡ। ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਜਲਦੀ ਦੇਣੇ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤੇ ਮਿਲਦੇ ਆਪਾਂ ਕੱਲ੍ਹ ਨੂੰ, ਤੇ ਸਾਰਿਆਂ ਨੂੰ ਗੁੱਡ ਨਾਈਟ।